ਪੰਜਾਬ ਦੇ ਮੈਂਬਰ ਸਾਹਿਬਾਨ, ਹੈੱਡ ਸਾਹਿਬ ਸਰਦਾਰ ਭਗਵੰਤ ਸਿੰਘ ਜੀ, ਜਨਰਲ ਮੈਨੇਜਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਮਾਣਯੋਗ ਪ੍ਰਧਾਨ ਸਾਹਿਬ ਨੇ ਕਿਰਪਾ ਕਰਕੇ ਦਾਸ ਨੂੰ ਇਸ ਸ਼ਹੀਦਾਂ ਦੀ ਧਰਤੀ ਤੇ ਬਤੌਰ ਮੈਨੇਜਰ, ਬਤੌਰ ਸੇਵਾਦਾਰ ਕੰਮ ਕਰਨ ਦਾ ਮੌਕਾ ਦਿੱਤਾ। ਮੈਂ ਕੋਸ਼ਿਸ਼ ਕਰਾਂਗਾ ਬਗੈਰ ਕਿਸੇ ਵੈਰ ਵਿਰੋਧ ਤੋਂ। ਬਹੁਤੇ ਸਟਾਫ ਨੂੰ ਮੈਂ ਜਾਣਦਾ, ਕਿਉਂਕਿ ਪੁਰਾਣੇ ਜਿੰਨੇ ਵੀ ਹੈਗੇ ਆ ਉਹਨਾਂ ਨੂੰ ਤਕਰੀਬਨ ਜਾਣਦਾ, ਸਾਰੇ ਮਿਹਨਤੀ ਨੇ, ਸਾਰੇ ਕੰਮ ਵਾਲੇ ਨੇ, ਔਰ ਤੁਹਾਡੇ ਸਾਰਿਆਂ ਤੋਂ ਮੈਂ ਪੂਰੇ ਸਹਿਯੋਗ ਦੀ ਆਸ ਰੱਖਦਾ ਹੋਇਆ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਇਸ ਜਿਵੇਂ ਪਿੱਛੇ ਪ੍ਰਬੰਧ ਸਰਦਾਰ ਭਗਵੰਤ ਸਿੰਘ ਨੇ ਚਲਾਇਆ ਜਾਂ ਸਰਦਾਰ ਕੰਗ ਸਾਹਿਬ ਨੇ ਚਲਾਇਆ, ਅਸੀਂ ਉਸ ਤੋਂ ਵੀ ਵਧੀਆ ਪ੍ਰਬੰਧ ਦੇ ਸਕੀਏ। ਇੱਥੇ ਸਾਡਾ ਨਿਰੋਲ ਮਕਸਦ ਹੈ ਸੇਵਾ। ਪ੍ਰਧਾਨ ਸਾਹਿਬ ਨੇ ਗੱਲ ਦੱਸੀ ਹੈ, ਬੜੀ ਕਲੀਅਰ ਕੀਤੀ ਹੈ ਕਿ ਇੱਥੇ ਸਾਡੇ ਕੋਲ ਨਾਲੇ ਨਾਲੇ ਪੁੰਨ ਤੇ ਨਾਲੇ ਫਲੀਆਂ। ਅਸੀਂ ਇੱਕ ਪਰਿਵਾਰ ਪਾਲਦੇ ਹਾਂ ਆਪਣਾ, ਦੂਸਰਾ ਸੇਵਾ ਕਰਦੇ ਹਾਂ। ਉਹਨਾਂ ਥਾਵਾਂ ਤੇ ਸ਼ਾਇਦ ਸੰਗਤ ਨੂੰ ਮੱਥਾ ਟੇਕਣ ਦਾ ਸੁਭਾਗ ਨਹੀਂ ਮਿਲਦਾ ਕਿ ਸਾਨੂੰ ਬੈਠਣ ਦਾ ਟਾਈਮ ਮਿਲਦਾ। ਅਸੀਂ ਸਾਰਿਆਂ ਨੇ ਭਾਏ ਭਾਵਨੀ 'ਚ ਰਹਿ ਕੇ ਔਰ ਇਹ ਸੇਵਾ ਕਰਨੀ ਹੈ। ਮੈਂ ਤੁਹਾਡੇ ਸਾਰਿਆਂ ਤੋਂ ਨਿਮਰਤਾ ਸਹਿਤ ਪੂਰਨ ਸਹਿਯੋਗ ਦੀ ਆਸ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਪੰਜਾਬ ਦੇ ਮੈਂਬਰ ਸਾਹਿਬਾਨ, ਹੈੱਡ ਸਾਹਿਬ ਸਰਦਾਰ ਭਗਵੰਤ ਸਿੰਘ ਜੀ, ਜਨਰਲ ਮੈਨੇਜਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ।
ਵਾਹਿਗੁਰੂ ਜੀ ਕੀ ਫਤਿਹ।
ਮਾਣਯੋਗ ਪ੍ਰਧਾਨ ਸਾਹਿਬ ਨੇ ਕਿਰਪਾ ਕਰਕੇ ਦਾਸ ਨੂੰ ਇਸ ਸ਼ਹੀਦਾਂ ਦੀ ਧਰਤੀ ਤੇ ਬਤੌਰ ਮੈਨੇਜਰ, ਬਤੌਰ ਸੇਵਾਦਾਰ ਕੰਮ ਕਰਨ ਦਾ ਮੌਕਾ ਦਿੱਤਾ। ਮੈਂ ਕੋਸ਼ਿਸ਼ ਕਰਾਂਗਾ ਬਗੈਰ ਕਿਸੇ ਵੈਰ ਵਿਰੋਧ ਤੋਂ। ਬਹੁਤੇ ਸਟਾਫ ਨੂੰ ਮੈਂ ਜਾਣਦਾ, ਕਿਉਂਕਿ ਪੁਰਾਣੇ ਜਿੰਨੇ ਵੀ ਹੈਗੇ ਆ ਉਹਨਾਂ ਨੂੰ ਤਕਰੀਬਨ ਜਾਣਦਾ, ਸਾਰੇ ਮਿਹਨਤੀ ਨੇ, ਸਾਰੇ ਕੰਮ ਵਾਲੇ ਨੇ, ਔਰ ਤੁਹਾਡੇ ਸਾਰਿਆਂ ਤੋਂ ਮੈਂ ਪੂਰੇ ਸਹਿਯੋਗ ਦੀ ਆਸ ਰੱਖਦਾ ਹੋਇਆ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਇਸ ਜਿਵੇਂ ਪਿੱਛੇ ਪ੍ਰਬੰਧ ਸਰਦਾਰ ਭਗਵੰਤ ਸਿੰਘ ਨੇ ਚਲਾਇਆ ਜਾਂ ਸਰਦਾਰ ਕੰਗ ਸਾਹਿਬ ਨੇ ਚਲਾਇਆ, ਅਸੀਂ ਉਸ ਤੋਂ ਵੀ ਵਧੀਆ ਪ੍ਰਬੰਧ ਦੇ ਸਕੀਏ। ਇੱਥੇ ਸਾਡਾ ਨਿਰੋਲ ਮਕਸਦ ਹੈ ਸੇਵਾ। ਪ੍ਰਧਾਨ ਸਾਹਿਬ ਨੇ ਗੱਲ ਦੱਸੀ ਹੈ, ਬੜੀ ਕਲੀਅਰ ਕੀਤੀ ਹੈ ਕਿ ਇੱਥੇ ਸਾਡੇ ਕੋਲ ਨਾਲੇ ਨਾਲੇ ਪੁੰਨ ਤੇ ਨਾਲੇ ਫਲੀਆਂ। ਅਸੀਂ ਇੱਕ ਪਰਿਵਾਰ ਪਾਲਦੇ ਹਾਂ ਆਪਣਾ, ਦੂਸਰਾ ਸੇਵਾ ਕਰਦੇ ਹਾਂ। ਉਹਨਾਂ ਥਾਵਾਂ ਤੇ ਸ਼ਾਇਦ ਸੰਗਤ ਨੂੰ ਮੱਥਾ ਟੇਕਣ ਦਾ ਸੁਭਾਗ ਨਹੀਂ ਮਿਲਦਾ ਕਿ ਸਾਨੂੰ ਬੈਠਣ ਦਾ ਟਾਈਮ ਮਿਲਦਾ। ਅਸੀਂ ਸਾਰਿਆਂ ਨੇ ਭਾਏ ਭਾਵਨੀ 'ਚ ਰਹਿ ਕੇ ਔਰ ਇਹ ਸੇਵਾ ਕਰਨੀ ਹੈ। ਮੈਂ ਤੁਹਾਡੇ ਸਾਰਿਆਂ ਤੋਂ ਨਿਮਰਤਾ ਸਹਿਤ ਪੂਰਨ ਸਹਿਯੋਗ ਦੀ ਆਸ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਮੈਂਬਰ ਸਾਹਿਬਾਨ, ਹੈੱਡ ਸਾਹਿਬ ਸਰਦਾਰ ਭਗਵੰਤ ਸਿੰਘ ਜੀ, ਜਨਰਲ ਮੈਨੇਜਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਮਾਣਯੋਗ ਪ੍ਰਧਾਨ ਸਾਹਿਬ ਨੇ ਕਿਰਪਾ ਕਰਕੇ ਦਾਸ ਨੂੰ ਇਸ ਸ਼ਹੀਦਾਂ ਦੀ ਧਰਤੀ ਤੇ ਬਤੌਰ ਮੈਨੇਜਰ, ਬਤੌਰ ਸੇਵਾਦਾਰ ਕੰਮ ਕਰਨ ਦਾ ਮੌਕਾ ਦਿੱਤਾ। ਮੈਂ ਕੋਸ਼ਿਸ਼ ਕਰਾਂਗਾ ਬਗੈਰ ਕਿਸੇ ਵੈਰ ਵਿਰੋਧ ਤੋਂ। ਬਹੁਤੇ ਸਟਾਫ ਨੂੰ ਮੈਂ ਜਾਣਦਾ ਕਿਉਂਕਿ ਪੁਰਾਣੇ ਜਿੰਨੇ ਵੀ ਹੈਗੇ ਆ ਉਹਨਾਂ ਨੂੰ ਤਕਰੀਬਨ ਜਾਣਦਾ, ਸਾਰੇ ਮਿਹਨਤੀ ਨੇ, ਸਾਰੇ ਕੰਮ ਵਾਲੇ ਨੇ ਔਰ ਤੁਹਾਡੇ ਸਾਰਿਆਂ ਤੋਂ ਮੈਂ ਪੂਰੇ ਸਹਿਯੋਗ ਦੀ ਆਸ ਰੱਖਦਾ ਹੋਇਆ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਇਸ ਜਿਵੇਂ ਪਿੱਛੇ ਪ੍ਰਬੰਧ ਸਰਦਾਰ ਭਗਵੰਤ ਸਿੰਘ ਨੇ ਚਲਾਇਆ ਜਾਂ ਸਰਦਾਰ ਕੰਗ ਸਾਹਿਬ ਨੇ ਚਲਾਇਆ, ਅਸੀਂ ਉਸ ਤੋਂ ਵੀ ਵਧੀਆ ਪ੍ਰਬੰਧ ਦੇ ਸਕੀਏ। ਇੱਥੇ ਸਾਡਾ ਨਿਰੋਲ ਮਕਸਦ ਹੈ ਸੇਵਾ। ਪ੍ਰਧਾਨ ਸਾਹਿਬ ਨੇ ਗੱਲ ਦੱਸੀ ਹੈ, ਬੜੀ ਕਲੀਅਰ ਕੀਤੀ ਹੈ ਕਿ ਇੱਥੇ ਸਾਡੇ ਕੋਲ ਨਾਲੇ ਨਾਲੇ ਪੁੰਨ ਤੇ ਨਾਲੇ ਫਲੀਆਂ। ਅਸੀਂ ਇੱਕ ਪਰਿਵਾਰ ਪਾਲਦੇ ਹਾਂ ਆਪਣਾ, ਦੂਸਰਾ ਸੇਵਾ ਕਰਦੇ ਹਾਂ। ਉਹਨਾਂ ਥਾਵਾਂ ਤੇ ਸ਼ਾਇਦ ਸੰਗਤ ਨੂੰ ਮੱਥਾ ਟੇਕਣ ਦਾ ਸੁਭਾਗ ਨਹੀਂ ਮਿਲਦਾ ਕਿ ਸਾਨੂੰ ਬੈਠਣ ਦਾ ਟਾਈਮ ਮਿਲਦਾ। ਅਸੀਂ ਸਾਰਿਆਂ ਨੇ ਭਾਏ ਭਾਵਨੀ 'ਚ ਰਹਿ ਕੇ ਔਰ ਇਹ ਸੇਵਾ ਕਰਨੀ ਹੈ। ਮੈਂ ਤੁਹਾਡੇ ਸਾਰਿਆਂ ਤੋਂ ਨਿਮਰਤਾ ਸਹਿਤ ਪੂਰਨ ਸਹਿਯੋਗ ਦੀ ਆਸ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।